ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਆਪਣੀ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਜੀ, ਤਾਂ ਜੋ ਹੋਰ ਭੈਣਾਂ ਵੀ ਲੈ ਸਕਣ। ਤਿਉਹਾਰਾਂ ਦਾ ਮੌਸਮ ਹੈ ਜੀ, ਇਸ ਤੋਂ ਬਾਅਦ ਅੱਗੇ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਵੀ ਹਾਂ ਤੇ ਆਉਂਦੇ ਵੀ ਰਹਾਂਗੇ। ਆਪਣੀ ਜਿਹੜੀ Location ਹੈ ਜੀ, ਆਪਾਂ ਬੋਲਦੇ ਹਾਂ Budhlada district Mansa ਦੇ ਵਿੱਚੋਂ ਜੀ। ਜਦੋਂ ਤੁਸੀਂ ਭਿੱਖੀ ਸਾਈਡ ਤੋਂ ਬੁਢਲਾਡਾ ਐਂਟਰ ਕਰਦੇ ਹੋ ਜੀ, ਉੱਪਰ ਪੁਲ ਆਉਂਦਾ ਜੀ, ਓਵਰ ਬ੍ਰਿਜ ਆਉਂਦਾ, ਬੋਹਾ ਸਾਈਡ ਆਪਾਂ ਜਾਂਦੇ ਹਾਂ ਜੀ, ਰੇਲਵੇ ਲਾਈਨਾਂ ਦੇ ਉੱਤੋਂ ਦੀ ਪੁਲ ਆਉਂਦਾ, ਉਹ ਪੁਲ ਕ੍ਰਾਸ ਕਰਕੇ ਨੀਚੇ ਸਾਈਡ ਤੇ ਪੰਪ ਆਉਂਦਾ ਜੀ, ਖੱਬੇ ਹੱਥ ਪੰਪ ਵਾਲੀ ਸਾਈਡ ਸਾਡੀ ਸ਼ਾਪ ਹੈ ਸੜਕ ਦੇ ਉੱਤੇ ਹੀ। ਔਰ ਅਗਰ ਤੁਸੀਂ ਬੋਹਾ ਵਾਲੀ ਸਾਈਡ ਤੋਂ ਆਉਂਗੇ ਤਾਂ ਸੱਜੇ ਹੱਥ ਪੰਪ ਵਾਲੀ ਸਾਈਡ ਸੜਕ ਤੇ ਆਪਣੀ ਸ਼ਾਪ ਹੈ ਜੀ, ਪੁਲ ਤੁਸੀਂ ਨਹੀਂ ਚੜ੍ਹਨਾ। ਅੱਜ ਦੀ ਜਿਹੜੀ ਵੀਡੀਓ ਜੀ ਆਪਾਂ ਉਹਨਾਂ ਵਿੱਚ ਲੈ ਕੇ ਆਏ ਜੀ, ਕਾਟਨ ਸ਼ਿਮਰ ਦੇ ਸੂਟ ਲੈ ਕੇ ਆਏ ਹਾਂ। ਜਿਹੜੀਆਂ ਬੀਬੀਆਂ ਭੈਣਾਂ ਨੇ ਪਹਿਲਾਂ ਕਾਟਨ ਸ਼ਿਮਰ ਮੇਰੇ ਤੋਂ ਬਾਈ ਕੀਤੀ ਹੈ, ਬਹੁਤ ਪਸੰਦ ਕੀਤੀ ਹੈ, ਕੱਟ ਪੀਸਾਂ ਦੇ ਵਿੱਚ ਵੀ ਆਈ ਸੀ। ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ ਕਾਟਨ ਸ਼ਿਮਰ ਦੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਵਰਕ ਵਾਲੇ ਲੈ ਕੇ ਆਏ ਹਾਂ ਜੀ ਸੂਟ। ਹੁਣ ਆਪਾਂ ਵੀਡੀਓ ਆਪਣੀ ਸਟਾਰਟ ਕਰਦੇ ਹਾਂ। ਤੁਸੀਂ ਸਭ ਤੋਂ ਪਹਿਲਾਂ ਦੇਖੋ ਜੀ ਪ੍ਰਿੰਟ, ਇਹ ਆਏਗਾ ਜੀ ਪ੍ਰਿੰਟ। ਸੈਕਿੰਡਲੀ ਦੇਖੋ ਸਟੱਫ, ਪਿਓਰ ਕਾਟਨ ਸਟੱਫ ਹੈ ਜੀ, ਕਾਟਨ ਸਿਲਕ ਸਟੱਫ ਹੈ, ਸੌਰੀ ਕਾਟਨ ਸ਼ਿਮਰ, ਬਹੁਤ ਸੋਹਣੀ ਕਾਟਨ ਸ਼ਿਮਰ ਜਿਹੜਾ ਸਟੱਫ ਲੱਗਿਆ ਹੋਇਆ ਜੀ ਇਹਦੇ ਉੱਤੇ। ਔਰ ਨੀਚੇ ਆਪਾਂ ਜਿਹੜਾ ਘੇਰੇ ਤੇ ਲੈ ਕੇ ਆਏ ਜੀ ਵਰਕ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਪਫ ਮਸ਼ੀਨ ਨਾਲ ਵਰਕ ਕੀਤਾ ਹੋਇਆ, ਬਹੁਤ ਸਫਾਈ ਤੇ ਵਰਕ ਹੈ ਜੀ। ਦੇਖੋ ਵਰਕ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ ਵਰਕ ਹੈ ਜੀ। ਨੀਚੇ ਵਰਕ ਦੇਖ ਸਕਦੇ ਹੋ ਤੁਸੀਂ, ਘੇਰੇ ਦਾ ਵਰਕ ਹੈ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਫਾਈਨਲ ਲੁੱਕ ਹੈ ਜੀ ਵਰਕ ਦੀ ਘੇਰੇ ਦੀ ਇਹ ਆਏਗੀ। ਔਰ ਨਾਲ ਆਏਗੀ ਜੀ ਇਹਦੀ ਵਰਕ ਵਾਲੀ bottom, plain shimmer to shimmer matching ਹੈ ਜੀ। ਮੇਨ ਵੱਡੀ ਗੱਲ ਹੈ ਜੀ, ਕਾਟਨ ਦੀ ਬਾਟਮ ਨਹੀਂ ਹੈਗੀ, ਸ਼ਿਮਰ ਦੀ ਸ਼ਰਟ ਹੈ, ਸ਼ਿਮਰ ਦੀ ਹੀ ਬਾਟਮ ਹੈ, ਸ਼ਿਮਰ ਟੂ ਸ਼ਿਮਰ ਮੈਚਿੰਗ ਹੈ ਜੀ। ਬਾਟਮ ਤੇ ਵੀ ਆਏਗਾ ਵਰਕ, ਕਾਵੀਆ ਟੱਚ ਜਿਹੜਾ ਵਰਕ ਹੈ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ। ਬਾਟਮ ਤੇ ਵੀ ਵਰਕ ਆਏਗਾ, ਵਰਕ ਤੁਸੀਂ ਦੇਖ ਸਕਦੇ ਹੋ, ਫੁੱਲ ਫਿਨਿਸ਼ਡ ਵਰਕ ਹੈ ਜੀ, ਫਿਨਿਸ਼ਿੰਗ ਵਿੱਚ ਕੋਈ ਕਮੀ ਨਹੀਂ ਹੈ ਜੀ, ਬਹੁਤ ਸੋਹਣਾ ਵਰਕ ਹੈ ਜਿਹੜਾ ਹੋ ਕੇ ਆਇਆ। ਔਰ ਨਾਲ ਇਹਦੇ ਹੈਗਾ ਜੀ ਮਸਲੀਨ ਦਾ ਦੁਪੱਟਾ, ਚੈੱਕ ਹੈ ਜੀ, ਬਰੀਕ ਚੈੱਕ ਮਸਲੀਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਦੁਪੱਟੇ ਦਾ ਜਿਹੜਾ ਫਾਲ ਹੈ, ਬਹੁਤ ਸੋਹਣਾ ਦੁਪੱਟੇ ਦਾ ਜਿਹੜਾ ਕਲਰ ਹੈ, ਬਿਲਕੁਲ ਸੂਟ ਦੇ ਨਾਲ ਮੈਚ ਕਰਦਾ। ਔਰ ਦੁਪੱਟੇ ਤੇ ਆਏਗਾ ਜੀ ਡਬਲ ਸਾਈਡਡ ਵਰਕ, ਦੋ ਸਾਈਡ ਵਰਕ ਆਏਗਾ ਜੀ। ਇਹ ਦੁਪੱਟੇ ਜਿਹੜੇ ਨੇ ਇਹ ਟੈਬੀ ਦੀ ਲੁੱਕ ਦੇ ਰਹੇ ਨੇ ਜੀ, ਫਾਲ ਇਹਨਾਂ ਦਾ ਟੈਬੀ ਵਰਗਾ ਹੈ, ਮਸਲੀਨ ਵਰਗਾ ਫਾਲ ਨਹੀਂ ਹੈਗਾ। ਬਹੁਤ ਸੋਹਣਾ ਦੁਪੱਟਾ ਜਿਹੜਾ ਇਹਦੇ ਨਾਲ ਲੱਗਿਆ ਜੀ। ਇਹ ਆਪਣਾ ਸੂਟ ਸਾਰਾ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਸੋਹਣਾ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਔਰ ਫਾਈਨਲ ਲੁੱਕ ਹੈ ਜੀ ਇਹਦੀ। ਸੂਟ ਕਮੀਜ਼ ਹੈ ਜੀ, ਬਾਟਮ ਹੈ ਔਰ ਦੁਪੱਟਾ, ਦੁਪੱਟਾ ਵੀ ਵਰਕ ਵਾਲਾ ਹੈ ਜੀ। ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ ਜੀ, ਬਹੁਤ ਪਿਆਰਾ ਦੁਪੱਟਾ ਹੈ ਜੀ, ਚੈੱਕ ਵਾਲਾ ਦੁਪੱਟਾ ਹੈ, ਬਰੀਕ ਬਰੀਕ ਚੈੱਕ ਦਿਖ ਰਿਹਾ। ਜਿਹੜੀਆਂ ਭੈਣਾਂ ਨੇ ਮੇਰੇ ਤੋਂ ਇਹ ਦੁਪੱਟੇ ਪਹਿਲਾਂ ਬਾਏ ਕੀਤੇ, ਉਹਨਾਂ ਨੂੰ ਇਹਦੇ ਫਾਲ ਦਾ ਪਤਾ ਵੀ ਕਿੱਦਾਂ ਦਾ ਦੁਪੱਟਾ ਹੈ। ਔਰ ਪ੍ਰਾਈਸ ਰਹੇਗਾ ਜੀ ਇਹਦਾ 1650 ਰੁਪਏ, 1650 ਰੁਪਏ ਪ੍ਰਾਈਸ ਹੈ ਜੀ। ਸ਼ਿਮਰ ਦਾ ਸ਼ਰਟ ਹੈ ਜੀ, ਸ਼ਿਮਰ ਦੀ ਬਾਟਮ ਹੈ, ਦੁਪੱਟਾ ਹੈਗਾ ਜੀ ਆਪਣਾ ਮਸਲੀਨ, ਟੈਬੀ ਮਸਲੀਨ ਦਾ ਦੁਪੱਟਾ ਜਿਹੜਾ। ਦੁਪੱਟੇ ਤੇ ਵੀ ਵਰਕ ਹੈ ਜੀ, ਸ਼ਰਟ ਤੇ ਵੀ ਵਰਕ ਹੈ, ਬਾਟਮ ਤੇ ਵੀ ਵਰਕ ਹੈ, ਬਹੁਤ ਸੋਹਣਾ ਸਟੱਫ ਲੱਗਿਆ ਹੋਇਆ। ਪ੍ਰਾਈਸ ਹੈਗਾ ਜੀ 1650। ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਹੋਰ ਹੈ ਜੀ। ਸੈਕਿੰਡ ਇਹਦਾ ਕਲਰ ਹੈਗਾ ਜੀ ਆਪਣਾ ਮਸਟਰਡ ਔਰ ਕਰੀਮ ਆਫ ਵਾਈਟ ਦਾ ਜਿਹੜਾ ਕੰਬੀਨੇਸ਼ਨ ਹੈ ਜੀ। ਵਰਕ ਦੇਖੋ ਜੀ, ਸਭ ਤੋਂ ਪਹਿਲਾਂ ਫਿਨਿਸ਼ਿੰਗ ਦੇਖੋ ਵਰਕ ਦੀ, ਕਿੰਨੀ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਘੇਰੇ ਦਾ ਵਰਕ ਹੈ ਜੀ, ਦੇਖੋ ਕਾਵੀਆ ਟੱਚ ਵਰਕ ਹੋਇਆ ਹੋਇਆ, ਵਰਕ ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਲੁੱਕ ਦੇਖੋ ਜੀ ਸ਼ਰਟ ਦੀ, ਇਹ ਹੈ ਜੀ ਸ਼ਰਟ ਦੀ ਲੁੱਕ ਜਿਹੜੀ ਪ੍ਰੋਪਰ ਤੁਹਾਨੂੰ ਮੈਂ ਦਿਖਾ ਰਹੀ ਹਾਂ। ਸੇਮ ਕਲਰ ਆ ਰਿਹਾ ਜੀ, ਕਲਰ ਦਾ ਕੋਈ ਡਿਫਰੈਂਸ ਨਹੀਂ ਆ ਰਿਹਾ। ਔਰ ਨਾਲ ਹੈਗੀ ਹੈ ਜੀ ਬਾਟਮ, ਬਾਟਮ ਵੀ ਵਰਕ ਆਏਗੀ ਜੀ। ਸ਼ਿਮਰ ਟੂ ਸ਼ਿਮਰ ਸਟੱਫ ਹੈ ਜੀ, ਸ਼ਿਮਰ ਹੈਗੀ ਹੈ ਸ਼ਰਟ ਦਾ ਸਟੱਫ, ਸ਼ਿਮਰ ਹੈਗੀ ਹੈ ਬਾਟਮ, ਕਾਟਨ ਸ਼ਿਮਰ ਹੈ ਜੀ। ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ, ਜਿਹੜੀਆਂ ਭੈਣਾਂ ਨੂੰ ਇਸ਼ੂ ਹੈ ਜੀ ਲਾਈਨਿੰਗ ਨਹੀਂ ਲਗਾਉਣੀ, ਲਾਈਨਿੰਗ ਦਾ ਕੋਈ ਵੀ ਜ਼ਰੂਰਤ ਨਹੀਂ ਹੈ ਲਾਈਨਿੰਗ ਦੀ। ਬਾਟਮ ਦੇ ਨਾਲ ਵਰਕ ਹੈ ਜੀ, ਨਾਲ ਹੈਗਾ ਦੁਪੱਟਾ, ਦੁਪੱਟੇ ਤੇ ਵੀ ਵਰਕ ਆਏਗਾ। Four side, double side, two side work ਆਏਗਾ ਜੀ ਦੁਪੱਟੇ ਦੇ ਉੱਤੇ। ਬਹੁਤ ਸੋਹਣਾ ਰਹਿਣ ਵਾਲਾ ਹੈ ਜੀ ਦੁਪੱਟਾ। ਪ੍ਰਾਈਸ ਰਹੇਗਾ ਜੀ ਇਹਦਾ 1650 ਰੁਪਏ। ਫੁੱਲ ਲੁੱਕ ਦੇਖੋ ਜੀ ਸੂਟ ਦੀ, ਸ਼ਰਟ, ਬਾਟਮ ਔਰ ਦੁਪੱਟਾ ਤਿੰਨੋਂ ਹੀ ਚੀਜ਼ਾਂ ਬਹੁਤ ਸੋਹਣੀਆਂ ਨੇ ਜੀ, ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ। 1650 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਨੈਕਸਟ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਨੀ ਆ ਜੀ, ਉਹ ਹੈਗੇ ਨੇ ਕਾਟਨ ਸ਼ਿਮਰ ਦੇ ਸੂਟ ਰਹਿਣਗੇ ਜੀ। ਸੂਟ ਦੀ ਪਹਿਲਾਂ ਸਭ ਤੋਂ ਪਹਿਲਾਂ ਪ੍ਰਿੰਟਿੰਗ ਚੈੱਕ ਕਰੋ ਜੀ, ਸਾਈਡ ਤੇ ਪ੍ਰਿੰਟਿੰਗ ਹੈ, ਸੈਂਟਰ ਦੇ ਵਿੱਚ ਇਹਦੇ ਡਿਜ਼ਾਈਨਿੰਗ ਹੋਈ ਹੋਈ ਹੈ ਵਰਕ ਨਾਲ, ਵਰਕ ਹੋਇਆ ਹੋਇਆ ਜੀ ਸੈਂਟਰ ਦੇ ਵਿੱਚ ਔਰ ਘੇਰੇ ਦੇ ਵਿੱਚ ਵੀ ਵਰਕ ਹੋਇਆ ਜੀ। ਪ੍ਰਿੰਟ ਦੇ ਨਾਲ ਨਾਲ ਇਹਨੂੰ ਨਾਲ ਇਹਦੇ ਵਰਕ ਵੀ ਹੋਇਆ ਹੋਇਆ ਜੀ। ਦੇਖੋ ਇਹ ਬਣੇਗਾ ਜੀ ਘੇਰਾ, ਜਿੰਨਾ ਮਰਜ਼ੀ ਘੇਰਾ ਬਣਾ ਲਓ, 25-26 ਘੇਰਾ ਬਣ ਕੇ ਵੀ ਤਿਆਰ ਹੋ ਜਾਊਗਾ ਜੀ, ਇੰਨਾ ਵਰਕ ਕੀਤਾ ਹੈ ਘੇਰੇ ਤੇ। ਔਰ ਇਹ ਹੈਗਾ ਜੀ ਇਹਦੀ ਸ਼ਰਟ ਦਾ ਸਟੱਫ, ਨਾਲ ਹੈਗੀ ਟੋਨ ਮੈਚ ਕਰਦੀ ਬਾਟਮ। ਜਿਹੜੀ ਇਹਦੀ ਸ਼ਰਟ ਰਹੇਗੀ ਜੀ ਕਾਟਨ ਸ਼ਿਮਰ ਦੀ ਸ਼ਰਟ ਰਹੇਗੀ, ਕਾਟਨ ਸ਼ਿਮਰ ਦੀ ਸ਼ਰਟ ਰਹੇਗੀ ਜੀ। ਵਿਦਆਊਟ ਲਾਈਨਿੰਗ ਬਣਨ ਵਾਲਾ ਪੀਸ ਹੈ, ਵਿਦਆਊਟ ਲਾਈਨਿੰਗ ਬਣੇਗਾ। ਘੇਰੇ ਤੇ ਪ੍ਰੋਪਰ ਆਪਣਾ ਪਾਈਪਿੰਗ ਵਗੈਰਾ ਦਿੱਤੀ ਹੋਈ ਹੈ ਜੀ, ਬਹੁਤ ਸੋਹਣਾ ਸਟੱਫ ਹੈ। ਔਰ ਨਾਲ ਹੈਗੀ ਹੈ ਜੀ ਪਲੇਨ ਬਾਟਮ ਜਿਹੜੀ ਲੱਗੀ ਹੋਈ ਹੈ, ਕਾਟਨ ਦੀ ਬਾਟਮ ਹੈ। ਔਰ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ, ਦੁਪੱਟਾ ਰਹੇਗਾ ਜੀ ਮਸਲੀਨ ਦਾ। ਬਹੁਤ ਸੋਹਣਾ ਜਿਹੜਾ ਇਹਦਾ ਦੁਪੱਟਾ ਰੈਡੀ ਹੋਇਆ ਜੀ ਬਣ ਕੇ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ ਜੀ ਇਹਦਾ।
ਬਹੁਤ ਸੋਹਣਾ ਇਹਦਾ ਦੁਪੱਟਾ ਹੈ ਜੀ, 2.5 ਮੀਟਰ ਦਾ ਦੁਪੱਟਾ ਆਏਗਾ। ਦੁਪੱਟੇ ਦੇ ਫੋਰ ਸਾਈਡ ਆਏਗਾ ਜੀ ਆਪਣਾ ਪ੍ਰਿੰਟ। ਪਹਿਲਾਂ ਤਾਂ ਪ੍ਰਿੰਟ ਵੀ ਫੋਰ ਸਾਈਡ ਹੈ ਜੀ। ਸੈਂਟਰ ਦੇ ਵਿੱਚ ਜਿੱਦਾਂ ਸ਼ਰਟ ਦੇ ਵਿੱਚ ਪਲੇਨ ਦਿੱਤਾ, ਉਵੇਂ ਸੈਂਟਰ ਦੇ ਵਿੱਚ ਦੁਪੱਟੇ ਦੇ ਪਲੇਨ ਦੇ ਕੇ ਸਾਈਡਾਂ ਤੇ ਆਪਣਾ ਜਿਹੜਾ ਦਿੱਤਾ ਹੋਇਆ ਜੀ ਪ੍ਰਿੰਟਡ ਜਿਹੜਾ ਸਟੱਫ ਦਿੱਤਾ ਹੋਇਆ। ਬਹੁਤ ਸੋਹਣਾ ਸੂਟ ਹੈ ਜੀ। ਪ੍ਰਾਈਸ ਹੈਗਾ ਇਹਦਾ ਸਿਰਫ ਤੇ ਸਿਰਫ 1550 ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਦੂਸਰਾ ਕਲਰ ਵੀ ਆਇਆ ਜੀ। ਸੈਕਿੰਡ ਕਲਰ ਹੈਗਾ ਇਹਦਾ ਪਿੰਕਿਸ਼ ਜਿਹੀ ਟੋਨ ਤੇ ਹੈ ਜੀ। ਦੇਸੀ ਭਾਸ਼ਾ ਵਿੱਚ ਇਹਨੂੰ ਦਾਖੀ ਕਹਿ ਦਿੰਦੇ ਆ ਜੀ, ਦਾਖੀ ਜਿਹਾ ਰੰਗ ਹੈ। ਘੇਰਾ ਵੀ ਬਹੁਤ ਵੱਡਾ ਮਤਲਬ ਬਣਿਆ ਹੋਇਆ ਜੀ, ਜਿਵੇਂ ਮਰਜ਼ੀ ਬੀਬੀਆਂ ਭੈਣਾਂ ਬਣਾ ਸਕਦੀਆਂ ਨੇ। ਕਈ ਹਨਾ ਜ਼ਿਆਦਾ ਵੱਡੇ ਘੇਰੇ ਵਾਲੀਆਂ ਵੀ ਭੈਣਾਂ ਹੁੰਦੀਆਂ ਨੇ, ਉਹ ਵੀ ਬਣਾ ਸਕਦੀਆਂ। 25-26 ਘੇਰਾ ਬਣ ਕੇ ਰੈਡੀ ਹੋਊਗਾ। ਸੈਂਟਰ ਦੇ ਵਿੱਚ ਵੀ ਵਰਕ ਦਿੱਤਾ ਹੋਇਆ ਜੀ, ਪ੍ਰਿੰਟ ਨਹੀਂ ਹੈਗਾ, ਵਰਕ ਹੋਇਆ ਹੋਇਆ। ਬਹੁਤ ਸੋਹਣਾ ਇਹ ਸੂਟ ਰਹਿਣ ਵਾਲਾ ਹੈ ਜੀ। ਦੁਪੱਟਾ ਵੀ ਇਸੇ ਤਰ੍ਹਾਂ ਇਹਦਾ ਦੁਪੱਟਾ ਪਲੇਨ ਹੈਗੀ ਹੈ ਜੀ ਇਹਦੀ ਕਾਟਨ ਦੀ ਬਾਟਮ। ਸ਼ਰਟ ਰਹੇਗੀ ਜੀ ਕਾਟਨ ਸ਼ਿਮਰ ਦੀ, ਬਾਟਮ ਰਹੇਗੀ ਪਲੇਨ ਕਾਟਨ ਦੀ। ਟੋਨ ਮੈਚ ਕਰਦੀ ਬਿਲਕੁਲ ਬਾਟਮ ਹੈ ਜੀ, ਬਾਟਮ ਦਾ ਕਲਰ ਬਿਲਕੁਲ ਨਾਲ ਮੈਚ ਕਰ ਰਿਹਾ ਹੈ। ਨਾਲ ਹੈਗਾ ਜੀ ਇਹਦਾ ਦੁਪੱਟਾ, ਮਸਲੀਨ ਦਾ ਰਹੇਗਾ ਜੀ ਦੁਪੱਟਾ। ਪ੍ਰਾਈਸ ਰਹੇਗਾ ਜੀ ਇਹਦਾ 1550 ਰੁਪਏ। ਇਹ ਵਾਲਾ ਜਿਹੜੇ ਸੂਟ ਨੇ ਜੀ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਆਇਆ ਜੀ ਇਹ। ਥਰਡ ਕਲਰ ਹੈਗਾ ਜੀ ਇਹਦਾ ਆਪਣਾ ਜਿਹੜਾ ਸਕਿਨ ਜਿਹੀ ਟੋਨ ਦਾ ਕਲਰ ਹੈ ਜੀ, ਮਹਿੰਦੀ ਸਕਿਨ ਜਿਹੀ ਕਲਰ ਟੋਨ ਦੇ ਵਿੱਚ ਕਲਰ ਹੈ ਜੀ, ਉਹ ਬਹੁਤ ਸੋਹਣਾ ਕਲਰ ਹੈ। ਥਰਡ ਕਲਰ ਹੈ ਜਿਹੜਾ। ਸਾਈਡਾਂ ਤੇ ਪ੍ਰਿੰਟ ਹੈ ਜੀ, ਸੈਂਟਰ ਦੇ ਵਿੱਚ ਵਰਕ ਹੋਇਆ ਹੋਇਆ, ਨਾਲ ਹੀ ਘੇਰੇ ਤੇ ਵਰਕ ਹੋਇਆ ਜੀ। ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਹੈ ਘੇਰੇ ਦੇ ਉੱਪਰ। ਬਹੁਤ ਸੋਹਣਾ ਵਰਕ ਹੋਇਆ ਜੀ। ਕਾਟਨ ਸ਼ਿਮਰ ਦਾ ਸ਼ਰਟ ਦਾ ਪੀਸ ਹੈ ਜਿਹੜਾ, ਨਾਲ ਪਲੇਨ ਹੈਗੀ ਹੈ ਜੀ ਬਾਟਮ, ਕਾਟਨ ਦੀ ਬਾਟਮ ਰਹੇਗੀ, ਮਸਲੀਨ ਦਾ ਰਹੇਗਾ ਜੀ ਦੁਪੱਟਾ। ਔਰ ਪ੍ਰਾਈਸ ਰਹੇਗਾ ਜੀ ਇਹਦਾ ਆਪਣਾ ਸਿਰਫ ਤੇ ਸਿਰਫ 1550 ਰੁਪਏ ਦਾ ਪ੍ਰਾਈਸ ਹੈ। ਜਿਹੜੀ ਭੈਣ ਬੀਬੀ ਲੈਣਾ ਚਾਹੁੰਦੀ ਹੈ, ਮਾਤਾਵਾਂ ਭੈਣਾਂ ਲੈ ਸਕਦੀਆਂ ਨੇ। ਬਹੁਤ ਸੋਹਣਾ ਦੁਪੱਟਾ ਜੀ, ਫਾਲ ਚੈੱਕ ਕਰੋ ਦੁਪੱਟੇ ਦਾ, ਬੜਾ ਪਿਆਰਾ ਮਸਲੀਨ ਦਾ ਦੁਪੱਟਾ ਜੀ। ਫੋਰ ਸਾਈਡ ਬਾਰਡਰ ਹੈ ਦੁਪੱਟੇ ਦੇ ਉੱਤੇ ਇਦਾਂ ਦਾ, ਫੋਰ ਸਾਈਡ ਬਾਰਡਰ ਦੇ ਨਾਲ ਨਾਲ ਪ੍ਰਿੰਟ ਵੀ ਦਿੱਤਾ ਜੀ, ਪਲੇਨ ਵੀ ਦਿੱਤਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਪ੍ਰਾਈਸ ਹੈਗਾ ਜੀ ਇਹਦਾ 1550 ਰੁਪਏ। ਇਹ ਵਾਲੇ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਕਲਰ ਦਿਖਾਏ ਨੇ ਜੀ, ਜਿਹੜੀਆਂ ਭੈਣਾਂ ਵੀ ਸਕਰੀਨਸ਼ਾਟ ਲੈਣਾ ਚਾਹੁੰਦੀਆਂ ਲੈ ਸਕਦੀਆਂ ਨੇ। ਇਹ ਫਸਟ ਕਲਰ ਦੇਖੋ ਜੀ ਆਪਣਾ, ਇਹਦੇ ਵਿੱਚ ਇੱਕ ਦਿਖਾਇਆ ਤੁਹਾਨੂੰ ਮੈਂ ਸਕਿਨ ਮਹਿੰਦੀ ਜਿਹਾ ਸ਼ੇਡ ਹੈ ਜੀ। ਇਹ ਪ੍ਰੋਪਰ ਜਿਹੜਾ ਕਲਰ ਹੈ ਜੀ, ਜਿਹੜਾ ਹੁਣ ਆ ਰਿਹਾ ਵੀਡੀਓ ਦੇ ਵਿੱਚ, ਪ੍ਰੋਪਰ ਕਲਰ ਇਹ ਵਾਲਾ ਹੋਏਗਾ ਜੀ। ਬਾਟਮ ਦਾ ਵੀ ਕਲਰ ਇਹ ਵਾਲਾ ਹੋਏਗਾ ਔਰ ਦੁਪੱਟੇ ਦੇ ਵਿੱਚ ਵੀ ਇਹੀ ਕੰਬੀਨੇਸ਼ਨ ਵਾਲਾ ਕਲਰ ਹੋਏਗਾ ਜਿਹੜਾ ਹੁਣ ਪ੍ਰੋਪਰ ਵੀਡੀਓ ਦੇ ਵਿੱਚ ਆ ਰਿਹਾ ਜੀ, ਸੇਮ ਕਲਰ ਹੈ ਇਹ। ਸੈਕਿੰਡ ਜਿਹੜਾ ਕਲਰ ਹੈਗਾ ਜੀ, ਇਹ ਵਾਲਾ ਕਲਰ ਹੈ ਜੀ ਜਿਹੜਾ ਹੁਣ ਵੀਡੀਓ ਦੇ ਵਿੱਚ ਆ ਰਿਹਾ, ਪ੍ਰੋਪਰ ਕਲਰ ਇਹ ਹੈ ਜਿਹੜਾ ਸੈਕਿੰਡ ਕਲਰ ਹੈ। ਤੁਸੀਂ ਇਹਦੀ ਸਕਰੀਨਸ਼ਾਟ ਇਹਦਾ ਲੈ ਸਕਦੇ ਹੋ ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ। ਨੈਕਸਟ ਹੈ ਜੀ ਆਪਣਾ ਸੀ ਗ੍ਰੀਨ ਕਲਰ ਹੈ, ਥੋੜਾ ਜਿਹਾ ਮਤਲਬ ਗ੍ਰੀਨ ਜਿਹਾ ਕਲਰ ਹੈ ਜੀ ਇਹ।
ਇਹੀ ਵਾਲਾ ਕਲਰ ਹੈ ਜਿਹੜਾ ਹੁਣ ਵੀਡੀਓ ਦੇ ਵਿੱਚ ਸ਼ੋ ਹੋ ਰਿਹਾ ਜੀ। ਮਹਿੰਦੀ ਗ੍ਰੀਨ ਜਿਹਾ ਕਲਰ ਹੈ ਜੀ, ਥੋੜਾ ਜਿਹਾ ਲਾਈਟ ਗ੍ਰੀਨ ਹੈ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਸਟੱਫ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ। ਪ੍ਰਾਈਸ ਰਹੇਗਾ ਜੀ 1550 ਰੁਪਏ। ਇਸ ਤੋਂ ਬਾਅਦ ਜੀ ਪਿਓਰ ਕਾਟਨ ਦੀ ਸ਼ਰਟ ਹੈ, ਕਾਟਨ ਸ਼ਿਮਰ, ਕਾਟਨ ਸ਼ਿਮਰ ਦੀ ਹੀ ਬਾਟਮ ਹੈ, ਵਰਕ ਹੈ ਜੀ, ਸਲਵਾਰ ਵਰਕ ਹੈ, ਸ਼ਰਟ ਤੇ ਵਰਕ ਹੈ, ਦੁਪੱਟਾ ਵੀ ਵਰਕ ਹੈ, ਤਿੰਨੇ ਚੀਜ਼ਾਂ ਵਰਕ ਨੇ। ਬਹੁਤ ਸੋਹਣਾ ਪੀਸ ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ 1650 ਰੁਪਏ। ਲੁੱਕ ਦੇਖ ਸਕਦੇ ਹੋ, ਫਾਈਨਲ ਲੁੱਕ, ਸਕਰੀਨਸ਼ਾਟ ਲੈ ਲਓ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ, ਜਲਦੀ ਜਲਦੀ ਆਰਡਰ ਬੁੱਕ ਕਰੋ ਜੀ ਆਪਣਾ। ਆਪਣੇ ਕੋਲ ਲਿਮਟਿਡ ਸਟਾਕ ਦੇ ਵਿੱਚ ਸਟੱਫ ਆਉਂਦਾ ਜੀ, ਆਪਾਂ ਓਨਾ ਕੁ ਹਨਾ ਤੁਹਾਨੂੰ ਦਿਖਾ ਦਿੰਦੇ ਆ ਜੀ। ਵੀਡੀਓ ਦੇ ਵਿੱਚ ਲਿਮਟਿਡ ਜਿਹਾ ਸਟਾਕ ਹੁੰਦਾ ਜੀ ਇੱਕ ਡਿਜ਼ਾਈਨ ਦੇ ਵਿੱਚ, ਓਨਾ ਕੁ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਇਸ ਤੋਂ ਪਹਿਲਾਂ ਵੀ ਹਨਾ ਮੈਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਵੀਡੀਓਜ਼ ਲੈ ਕੇ ਆਉਂਦੀ ਰਹਿੰਦੀ ਆ ਤੁਹਾਡੇ ਲਈ। ਪ੍ਰਾਈਸ ਰਹੇਗਾ ਜੀ ਇਹਦਾ 1650 ਰੁਪਏ ਜੀ। ਜਿਹੜੀ ਭੈਣ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਔਰ ਜਲਦੀ ਤੋਂ ਜਲਦੀ ਸੋਹਣੇ ਸੋਹਣੇ ਸੂਟ ਹੈ ਜਿਹੜੇ ਸਾਡੇ ਤੋਂ ਤੁਸੀਂ ਲੈ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਸਬਸਕ੍ਰਾਈਬ ਕਰ ਲਵੋ ਔਰ ਵੀਡੀਓ ਜ਼ਰੂਰ ਸ਼ੇਅਰ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।